ਪਹਿਚਾਨਬੋ, ਪਰ ਇਹ ਅਜੇ ਵੀ ਆਪਣੇ ਮਨਾਂ ਦੇ ਵਿੱਚ ਸਾਡੇ ਲਈ ਨਫ਼ਰਤ ਪਾਲੀ ਬੈਠੇ ਨੇ। ਸੋ ਉਹਦੇ ਲਈ ਗੀਤ ਲਿਖਿਆ ਸੀ ਤੜਕੇ ਹੀ, ਬਾਂਸਲ ਜੀ ਨੇ ਪ੍ਰੇਰਿਤ ਕੀਤਾ ਸੀ ਕਿ ਕੁਝ ਲਿਖ ਕੇ ਲੈ ਕੇ ਆਇਓ। ਉਮੀਦ ਹੈ ਕਿ ਸਾਰੇ ਗੌਰ ਫਰਮਾਓਗੇ। ਭੁੱਲਰਾ ਭੁੱਲ ਗਿਆ ਕੁਰਬਾਨੀ, ਹੁਣ ਸਾਡੇ ਤੇ ਤੂੰ ਹੱਸਦਾ ਏ। ਮਿਹਨਤ ਕਸ਼ ਸਾਡੀ ਕੌਮ ਕਮਲਿਆ, ਗੁੱਲੀ ਘੜ ਤੂੰ ਦੱਸਦਾ ਏ। ਅਸੀਂ ਚੂੜੀਆਂ ਪਾਈਆਂ ਹੋਈਆਂ ਨਹੀਂ, ਕੋਕੇ ਡਾਂਗ 'ਚ ਜੜਨਾ ਜਾਣਦੇ ਆ। ਤੇਰੇ ਵਰਗੇ ਵਿਗੜੇ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਉਹ ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਮੱਸਾ ਰੰਗੜ ਤੈਨੂੰ ਯਾਦ ਨਹੀਂ, ਸਿਰ ਸਾਹਮਣੇ ਜਿਹਦਾ ਵੱਢਿਆ ਸੀ। ਸਿੱਖ ਜਿਉਂਦੇ ਨੇ ਅਜੇ ਮਰੇ ਨਹੀਂ, ਉਹਦਾ ਵਹਿਮ ਦਿਮਾਗ ਚੋਂ ਕੱਢਿਆ ਸੀ। ਤੇਰੇ ਵਾਂਗ ਜੇ ਕੋਈ ਹੰਕਾਰ ਜਾਵੇ, ਉਹਦੀ ਹਿੱਕ ਤੇ ਚੜ੍ਹਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਉਹ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਜਦ ਚੜ੍ਹ ਜਰਵਾਣੇ ਆਉਂਦੇ ਸੀ, ਅਸੀਂ ਰਾਹ ਉਹਨਾਂ ਦਾ ਰੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਪੂਰੀ ਕਿਰਪਾ ਮਰਦ ਅਗੰਮੜੇ ਦੀ, ਪੂਰੀ ਕਿਰਪਾ ਮਰਦ ਅਗੰਮੜੇ ਦੀ, ਅਣਖਾਂ ਲਈ ਲੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਝੱਟ ਮਾਫੀ ਮੰਗ ਲੈ ਕੌਮ ਕੋਲੋਂ, ਸਮਾਂ ਲੰਘ ਗਿਆ ਜੇ ਪਛਤਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਉਹ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਸਤਿ ਸ੍ਰੀ ਅਕਾਲ। ਸੋ ਸਮਾਂ ਘੱਟ ਸੀ, ਗੀਤ ਪੇਸ਼ ਕਰਨ ਲਈ ਕਿਹਾ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਹਾਜ਼ਰੀ ਲੱਗੀ, ਬਹੁਤ ਬਹੁਤ ਸ਼ੁਕਰੀਆ। ਕੁਲਵੰਤ ਖਨੌਰੀ ਦਾ
ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਰਾਮਗੜੀਆ ਅਕਾਲ ਜਥੇਬੰਦੀ ਜਿੰਦਾਬਾਦ, ਜਿੰਦਾਬਾਦ। ਲਾਲਜੀਤ ਭੁੱਲਰ
ਮੁਰਦਾਬਾਦ। ਇਹ ਬੇਨਤੀ ਹੈ, ਭਾਈਚਾਰੇ ਨੂੰ ਬੇਨਤੀ ਹੈ ਕਿ ਮੇਰਾ ਇਦਾਂ ਦਾ ਮੈਟਰ ਹੋਰ ਸੁਣਨ ਲਈ ਮੇਰਾ ਚੈਨਲ ਬਣਿਆ ਹੋਇਆ ਕੁਲਵੰਤ ਖਨੌਰੀ ਦੇ ਨਾਂ ਤੇ, ਉਹਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਜੋਸ਼ੀਲੀਆਂ ਰਚਨਾਵਾਂ ਸੁਣਨ ਲਈ, ਵਧੀਆ ਰਚਨਾਵਾਂ ਸੁਣਨ ਲਈ, ਪਰਿਵਾਰਕ ਰਚਨਾਵਾਂ ਸੁਣਨ ਲਈ ਕੁਲਵੰਤ ਖਨੌਰੀ ਦੇ ਨਾਂ ਤੇ ਚੈਨਲ ਹੈ ਮੇਰਾ, ਉਹ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।